ਆਪਾਂ ਅੱਜ ਪਹੁੰਚੇ ਹਾਂ ਜੀ ਗੁਰਦੁਆਰਾ ਸੱਚੀ ਮੰਜੀ ਸਾਹਿਬ, ਪਿੰਡ ਸਮਸਪੁਰ। ਇਹ ਨਜ਼ਦੀਕ ਹੈ ਬਹਾਦਰਗੜ੍ਹ ਪਟਿਆਲਾ ਦੇ। ਆਓ ਤੁਹਾਨੂੰ ਉਹਦੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਵਾ ਚੱਲੀਏ। ਖਾਲਸਾ ਵਾਹਿਗੁਰੂ ਫਤਿਹ। ਮੇਰੇ ਵੱਲੋਂ ਸਾਰੇ ਮੇਰੇ ਵੇਖ ਰਹੇ ਇਸ ਚੈਨਲ ਨੂੰ ਮੇਰਾ ਸਭ ਦਾ ਤਹਿ ਦਿਲੋਂ ਧੰਨਵਾਦ। ਸਤਿ ਸ਼੍ਰੀ ਅਕਾਲ ਜੀ। ਆਓ ਚੱਲੀਏ ਆਪਾਂ ਗੁਰਦੁਆਰਾ ਸਾਹਿਬ ਜੀ। ਆਓ ਜੀ ਆਪਾਂ ਹੁਣ ਗੁਰਦੁਆਰਾ ਸਾਹਿਬ ਸਮਸਪੁਰ, ਗੁਰਦੁਆਰਾ ਸਾਹਿਬ ਸੱਚੀ ਮੰਜੀ ਸਮਸਪੁਰ, ਧੰਨ ਧੰਨ ਬਾਬਾ ਸੱਚਨ ਸੱਚ ਜੀ। ਸ਼ਰਧਾਲੂ ਆ ਰਹੇ ਨੇ, ਅੰਦਰੋਂ ਜਾ ਰਹੇ ਨੇ ਜੀ। ਆਓ ਆਪਾਂ ਅੰਦਰ ਐਂਟਰ ਕਰ ਗਏ ਹਾਂ। ਆਓ ਆਪਾਂ ਅੰਦਰ ਦੇਖਦੇ ਹਾਂ ਜੀ। ਲਓ, ਸਭ ਤੋਂ ਪਹਿਲਾਂ ਆਪਾਂ ਨਿਸ਼ਾਨ ਸਾਹਿਬ ਜੀ ਦੇ ਦਰਸ਼ਨ ਕਰ ਲਈਏ। ਝੂਲ ਰਹੇ ਨੇ ਨਿਸ਼ਾਨ ਸਾਹਿਬ। ਆਓ ਸਭ ਤੋਂ ਪਹਿਲਾਂ ਆਪਾਂ ਗੁਰਦੁਆਰਾ ਸਾਹਿਬ ਦੇ ਇਤਿਹਾਸ ਵੱਲ ਦੇਖ ਲਈਏ ਜੀ। ਵਾਹਿਗੁਰੂ ਜੀ, ਸਤਿਗੁਰ ਪ੍ਰਸਾਦ, ਗੁਰਦੁਆਰਾ ਸੱਚੀ ਮੰਜੀ ਸਾਹਿਬ, ਪਿੰਡ ਸਮਸਪੁਰਾ, ਪਟਿਆਲਾ, ਪੰਜਾਬ। ਇਸ ਗੁਰਦੁਆਰਾ ਸਾਹਿਬ ਜੀ ਦਾ ਇਹ ਇਤਿਹਾਸ ਹੈ। ਇਤਿਹਾਸ ਛੱਟਾ ਸਾਹਿਬ ਜੀ ਦਾ। ਤੀਜੀ ਪਾਤਸ਼ਾਹੀ ਸ੍ਰੀ ਗੁਰੂ ਅਮਰਦਾਸ ਜੀ ਨੇ ਬਾਬਾ ਸੱਚਨ ਸੱਚ ਜੀ ਨੂੰ ਮੰਜੀ ਬਖਸ਼ ਕੇ ਕਿਹਾ ਕਿ ਅਸੀਂ ਪੰਜਵੇਂ ਜਾਮੇ ਵਿੱਚ ਫੇਰ ਆਵਾਂਗੇ, ਤੈਨੂੰ ਕੋਈ ਹੋਰ ਵਸਤੂ ਬਖਸ਼ ਕੇ ਜਾਵਾਂਗੇ। ਜਦੋਂ ਪੰਜਵੇਂ ਜਾਮੇ ਵਿੱਚ ਸ੍ਰੀ ਗੁਰੂ ਅਰਜਨ ਦੇਵ ਜੀ ਪਿੰਡ ਧੂਣੀ ਭੂਣੀ ਬਹਿੜਵਾਲ ਤੋਂ ਹੁੰਦੇ ਹੋਏ ਪਿੰਡ ਜੰਬਰ ਆਏ ਤਾਂ ਬਾਬਾ ਸਾਚਨ ਸੱਚ ਜੀ ਨੂੰ ਪਤਾ ਲੱਗਾ ਕਿ ਪੰਜਵੀਂ ਜੋਤ ਸ੍ਰੀ ਗੁਰੂ ਅਰਜਨ ਦੇਵ ਜੀ ਪਿੰਡ ਜੰਬਰ ਆਏ ਹਨ, ਤਾਂ ਬਾਬਾ ਸਾਚਨ ਸੱਚ ਜੀ ਨੇ ਕੜਾਹ ਪ੍ਰਸ਼ਾਦ ਬਣਾ ਕੇ ਪੂਰਾ ਕੜਾਹਾ ਆਪਣੇ ਸਿਰ ਤੇ ਰੱਖਿਆ, ਆਪਣੇ ਪਰਿਵਾਰ ਅਤੇ ਸਿੱਖਾਂ ਨਾਲ ਲੈ ਕੇ ਸਿੱਖਾਂ ਨੂੰ ਲੈ ਕੇ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਦਰਸ਼ਨ ਕਰਨ ਲਈ ਤੁਰ ਪਏ। ਅੱਗੇ ਜਾ ਕੇ ਦੇਖਦੇ ਹਨ ਕਿ ਸ੍ਰੀ ਗੁਰੂ ਅਰਜਨ ਦੇਵ ਜੀ ਕੁਝ ਸਮੇਂ ਵਿਸ਼ਰਾਮ ਕਰ ਰਹੇ ਸਨ। ਬਾਬਾ ਸਾਚਨ ਸੱਚ ਜੀ ਨੇ ਆਪਣੇ ਸਿਰ ਤੇ ਰੱਖਿਆ ਹੋਇਆ ਪ੍ਰਸ਼ਾਦ ਵਾਲਾ ਕੜਾਹਾ ਲੈ ਕੇ ਗੁਰੂ ਜੀ ਦੇ ਪੈਰਾਂ ਵਾਲੇ ਪਾਸੇ ਖੜੇ ਹੋ ਗਏ। ਜਦੋਂ ਗੁਰੂ ਜੀ ਦੀ ਨਜ਼ਰ ਪਈ ਤਾਂ ਗੁਰੂ ਜੀ ਨੇ ਵੇਖਦੇ ਵੇਖਦੇ ਹਨ ਕਿ ਇੱਕ ਸਿੱਖ ਆਪਣੇ ਸਿਰ ਤੇ ਕੜਾਹਾ ਚੁੱਕੀ ਖੜ੍ਹਾ ਹੈ। ਸ੍ਰੀ ਗੁਰੂ ਅਰਜਨ ਦੇਵ ਜੀ ਦੇ ਮੂੰਹੋਂ ਬਚਨ ਨਿਕਲੇ ਕਿ ਕਿੱਡਾ ਮੱਲ ਹੈ ਜੋ ਕੜਾਹਾ ਚੁੱਕੀ ਖੜ੍ਹਾ ਹੈ। ਇਸ ਤੋਂ ਬਾਅਦ ਬਾਬਾ ਜੀ ਦੇ ਨਾਮ ਨਾਲ ਮੱਲ ਸ਼ਬਦ ਪੈ ਗਿਆ। ਸ੍ਰੀ ਗੁਰੂ ਅਰਜਨ ਦੇਵ ਜੀ ਨੇ ਪ੍ਰਸ਼ਾਦ ਨੂੰ ਭੋਗ ਲਗਾਇਆ ਅਤੇ ਬਾਕੀ ਸੰਗਤਾਂ ਨੂੰ ਛਕਾਉਣ ਲਈ ਕਿਹਾ। ਸੰਗਤਾਂ ਤੋਂ ਬਚਿਆ ਪ੍ਰਸ਼ਾਦ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਬਾਬਾ ਸੱਚ ਨੂੰ ਸੱਚਨ ਸੱਚ ਜੀ ਨੂੰ ਆਖਿਆ ਕਿ ਇਹ ਬਚਿਆ ਹੋਇਆ ਪ੍ਰਸ਼ਾਦ ਇਸ ਨੂੰ ਰਾਵੀ ਦਰਿਆ ਵਿੱਚ ਪਾ ਦੇਵੋ ਅਤੇ ਬਚਨ ਕੀਤੇ ਕਿ ਜਿੱਥੋਂ ਤੱਕ ਰਾਵੀ ਦਰਿਆ ਵਿੱਚ ਪਾਣੀ ਜਾਵੇਗਾ, ਉੱਥੋਂ ਤੱਕ ਤੇਰੀ ਸਿੱਖੀ ਸੇਵਨੀ ਹੋਵੇਗੀ। ਤਾਂ ਇਸ ਲਈ ਬਾਬਾ ਜੀ ਨੇ ਬਚਿਆ ਹੋਇਆ ਪ੍ਰਸ਼ਾਦ ਰਾਵੀ ਦਰਿਆ ਵਿੱਚ ਪਾ ਦਿੱਤਾ। ਸ੍ਰੀ ਗੁਰੂ ਅਰਜਨ ਦੇਵ ਜੀ ਨੂੰ ਬਾਬਾ ਜੀ ਨੇ ਬੇਨਤੀ ਕੀਤੀ ਕਿ ਹੈ ਸਤਿਗੁਰੂ ਜੀ, ਆਪ ਜੀ ਨੇ ਸਾਨੂੰ ਤੀਜੇ ਜਾਮੇ ਵਿੱਚ ਕਿਹਾ ਸੀ ਕਿ ਅਸੀਂ ਪੰਜਵੇਂ ਜਾਮੇ ਵਿੱਚ ਫੇਰ ਆਵਾਂਗੇ, ਤੈਨੂੰ ਕੁਝ ਵਸਤੂਆਂ ਬਖਸ਼ ਕੇ ਜਾਵਾਂਗੇ, ਤਾਂ ਕਿਰਪਾ ਕਰੋ। ਸ੍ਰੀ ਗੁਰੂ ਅਰਜਨ ਦੇਵ ਜੀ ਨੇ ਆਪਣੇ ਹੱਥ ਦਾ ਸੋਟਾ ਦਿੱਤਾ ਅਤੇ ਨਾਲ ਵਰ ਦਿੱਤੇ ਕਿ ਹਲਕਾ ਕੁੱਤਾ ਵੱਢ ਜਾਵੇ ਜਾਂ ਗਲੇ ਦੀਆਂ ਹੰਜੀਰਾਂ ਹੋ ਜਾਣ, ਇਸ ਸੋਟੇ ਦੇ ਦਰਸ਼ਨ ਕਰਕੇ ਠੀਕ ਹੋ ਜਾਣਗੇ, ਕੋਹੜੀਆਂ ਦੇ ਕੋਹੜ ਦੂਰ ਹੋਣਗੇ। ਗੁਰੂ ਪਾਸੋਂ ਵਸਤੂਆਂ ਦੇ ਵਰ ਲੈ ਕੇ ਬਾਬਾ ਜੀ ਬੜੇ ਪ੍ਰਸੰਨ ਹੋਏ ਅਤੇ ਖੁਸ਼ੀ-ਖੁਸ਼ੀ ਆਪਣੇ ਘਰ ਪਰਤ ਆਏ ਅਤੇ ਸੰਗਤਾਂ ਦੀ ਸੇਵਾ ਵਿੱਚ ਲੱਗ ਗਏ। ਵਾਹਿਗੁਰੂ ਜੀ, ਵਾਹਿਗੁਰੂ ਜੀ, ਧੰਨ ਬਾਬਾ ਜੀ। ਆਓ ਆਪਾਂ ਤੁਹਾਨੂੰ ਅੰਦਰ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾ ਦਈਏ। ਸੰਗਤਾਂ ਇੱਥੇ ਆਉਂਦੀਆਂ ਰਹਿੰਦੀਆਂ। ਕਿੱਥੋਂ ਆਏ ਭਾਈ ਸਾਹਿਬ ਜੀ?
ਇਹ ਖੜੌਲੀ ਪਿੰਡ ਤੋਂ ਹੀ, ਰਾਜਪੁਰ ਨਾਲ।
ਅੱਛਾ, ਕੋਈ ਦੁੱਖ ਤਕਲੀਫ ਜੀ?
ਹਾਂ, ਕੁੱਤੇ ਨੇ ਵੱਢਿਆ ਸੀ।
ਅੱਛਾ ਜੀ, ਠੀਕ ਹੋ ਗਏ ਹੋ ਤੁਸੀਂ?
ਨਹੀਂ, ਮੈਨੂੰ ਕਿਸੇ ਨੇ ਅੱਜ ਦੱਸਿਆ ਸੀ, ਪਹਿਲੀ ਵਾਰ ਆਈ।
ਅੱਛਾ, ਪਹਿਲੀ ਵਾਰ ਆਏ ਹੋ।
ਟੀਕੇ ਮੈਂ ਲਵਾ ਬੈਠੀ ਦੋ, ਉਹ ਟੀਕੇ ਗਰਮ ਦੇ।
ਹਾਂ, ਟੀਕੇ ਗਰਮ ਹੁੰਦੇ ਆ, ਠੀਕ ਆ।
ਕਿਸੇ ਨੇ ਦੱਸਿਆ ਸੀ ਪਿੰਡ ਚ।
ਪਿੰਡ ਕਿਹੜਾ? ਖੰਡੋਲੀ ਆ, ਰਾਜਪੁਰਾ ਰੋਡ ਤੇ ਜਿਹੜਾ ਹੈ ਜੀ।
ਖੜੌਲੀ ਨੌ- ਨੌਵੀਂ ਪਾਤਸ਼ਾਹੀ। ਹਾਂਜੀ ਹਾਂਜੀ
ਚਲੋ, ਮੈਨੂੰ ਵੀ ਪਤਾ ਲੱਗਿਆ ਜੀ ਸਮਸਪੁਰ ਪਿੰਡ ਦੇ ਵਿੱਚ ਗੁਰਦੁਆਰਾ ਸਾਹਿਬ ਆ, ਉੱਥੇ ਬਖਸ਼ਿਸ਼ ਆ ਗੁਰੂ ਸਾਹਿਬ ਦੀ, ਤੇ ਇਸ ਕਰਕੇ ਮੈਂ।
ਹਾਂਜੀ ਹਾਂਜੀ ਹਾਂਜੀ।
ਹੁਣ ਤੁਸੀਂ ਠੀਕ ਹੋ ਜੀ?
ਅ, ਮੈਂ ਤਾਂ ਠੀਕ ਹਾਂ ਜੀ, ਪਰ ਟੀਕੇ ਲਵਾ ਬੈਠੇ ਸੀ ਦੋ ਹੀ।
ਅੱਛਾ ਜੀ, ਠੀਕ ਹੈ ਜੀ।
ਇਹ ਇਹ ਲੱਗੇ ਸੀ ਇੱਥੇ।
ਬਸ ਜਿਹੜੇ ਬਾਬਾ ਜੀ ਦਾ ਸੋਟਾ ਸਾਹਿਬ ਉਹਦੇ ਦਰਸ਼ਨ ਕਰਨ ਆਏ ਹੋ?
ਹਾਂ, ਉਹਦੇ ਹਾਂਜੀ ਹਾਂਜੀ।
ਚਲੋ ਠੀਕ ਆ ਜੀ, ਵਾਹਿਗੁਰੂ ਚੜ੍ਹਦੀ ਕਲਾ ਜੀ ਤੁਹਾਨੂੰ ਰੱਖੇ। ਤੁਸੀਂ ਕੋਈ ਗੱਲ ਨਹੀਂ, ਬਾਬਾ ਜੀ ਦੇ ਘਰ ਆ ਗਏ ਹੋ, ਠੀਕ ਹੋ ਜਾਓਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਹ ਸਨ ਇੱਕ ਸ਼ਰਧਾਲੂ, ਪਹਿਲੀ ਵਾਰ ਇਹਨਾਂ ਨੂੰ ਪਤਾ ਲੱਗਿਆ ਵੀ ਇੱਥੇ ਗੁਰੂ ਸਾਹਿਬ ਜੀ ਸੋਟਾ ਬਖਸ਼ ਕੇ ਗਏ ਹਨ ਬਾਬਾ ਮੱਲ ਜੀ ਨੂੰ, ਤੇ ਉਹ ਸੋਟੇ ਦੇ ਦਰਸ਼ਨ ਕਰਨ ਲਈ ਅੱਜ ਪਹਿਲੀ ਵਾਰ ਆਏ ਨੇ। ਚਲੋ ਆਪਾਂ ਹੁਣ ਅੰਦਰ ਚੱਲਦੇ ਹਾਂ ਜੀ। ਇਹ ਅੱਜ ਦਾ ਹੁਕਮਨਾਮਾ ਸਾਹਿਬ ਆ ਜੀ, ਤੁਸੀਂ ਦਰਸ਼ਨ ਕਰ ਲਓ। ਆਓ ਆਪਾਂ ਅੰਦਰ ਚੱਲੀਏ ਜੀ। ਇਹ ਗੁਰਦੁਆਰਾ ਸਾਹਿਬ ਦੇ ਅੰਦਰ ਦਰਸ਼ਨ ਕਰੋ ਜੀ।
ਜੋਤ ਸਾਹਿਬ ਦੇ ਦਰਸ਼ਨ ਕਰੋ ਜੀ।
ਸਿਮਰਿਆ ਕਰ ਨਾਮ ਦਤਾ ਸਭ ਥਾਂ ਸਭ ਦਸਾਂ ਪਾਤਸ਼ਾਹ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਪਾਠ ਦਾ ਰਾਜਾ ਧਿਆਨ ਬੋਲੋ ਜੀ। ਵਾਹਿਗੁਰੂ। ਦੇਣ ਵਾਲੇ ਮਾਨ ਖਾਣ ਦੇ ਖਾਨ ਨੇ ਉਸੇ ਦੇ ਉਸੇ ਆਸਰੇ ਆਸਾ ਸੱਚੇ ਪਿਤਾ ਵਾਹਿਗੁਰੂ ਆਪ ਜੀ ਹਜ਼ੂਰ ਸੱਚੇ ਪਾਤਸ਼ਾਹ ਧੰਨ ਧੰਨ ਗੁਰੂ ਗ੍ਰੰਥ ਸਾਹਿਬ, ਧੰਨ ਧੰਨ ਬਾਬਾ ਸੱਚੇ ਸੱਚ ਸੰਤਾਂ ਦੁਆਰਾ ਸੱਚੇ ਮੰਜ਼ਰ ਸੰਤਾਂ ਦੇ ਕਾਰਜ ਆਪ ਖਲਵਾ ਹਰ ਕੰਮ ਕਰਾਵਣ ਆਇਆ ਰਾਮ ਤਤ ਸੋਮੀ ਤਬ ਸੋਨਾ ਵਿੱਚ ਜਲ ਵਰਤੇ ਛਾਣਾ ਮੁਖ ਵਾਕਾਂ ਸਾਰ ਕਾਕਾ ਪਰਮਜੀਤ ਸਿੰਘ ਕਾਕਾ ਆਸ ਵਿਸ਼ਨੂੰ ਦੇ ਜੋ ਕਿ ਵਿਦੇਸ਼ ਜਾਣ ਵਾਸਤੇ, ਕੈਨੇਡਾ ਜਾਣ ਵਾਸਤੇ ਦਸ ਜੋੜੀ ਕਰਨ ਕਿਰਪਾ ਕਰਨਾ, ਅੰਗ ਸੰਗ ਸਹਾਇਤਾ ਕਰਨੀ, ਨਗਰ ਕਾਮਨਾ ਪੂਰਨ ਕਰਨ ਵਾਸਤੇ ਔਖੀ ਘੜੀ ਨਾ ਦੇਖਣ ਦੇਈ, ਆਪਣਾ ਬਿਰਦ ਸੰਭਾਲਿਆ, ਹਾਥ ਦੇ ਰੱਖਿਆ ਆਪਣੇ ਕੋ ਸਾਥ ਵਾਲੇ।
ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ। ਇੱਥੇ ਬਾਬਾ ਜੀ ਨੇ ਸੇਵਾਦਾਰ, ਉਹਨਾਂ ਨੂੰ ਆਪਾਂ ਮਿਲਦੇ ਹਾਂ।
ਚਲੋ ਮੱਥੇ ਤੇ ਲਵਾ
ਹਾਂਜੀ, ਅੱਛਾ ਜੀ,
ਦਰਸ਼ਨ ਤੁਸੀਂ ਆਪ ਕਰੋ ਨਾ ਬਾਅਦ 'ਚ।
ਠੀਕ ਹੈ ਜੀ। ਇਹ ਜੀ ਸੋਟਾ ਸਾਹਿਬ, ਜਿਵੇਂ ਮੈਂ ਤੁਹਾਨੂੰ ਇਤਿਹਾਸ ਵਿੱਚ ਦੱਸਿਆ ਤੇ ਮੈਂ ਇੱਥੇ ਗੁਰਦੁਆਰਾ ਸਾਹਿਬ ਦੇ ਅੰਦਰ ਆਇਆ। ਇਹ ਗੁਰਦੁਆਰਾ ਸਾਹਿਬ ਸੱਚੀ ਮੰਜੀ ਸਾਹਿਬ ਪਾਤਸ਼ਾਹੀ ਪਹਿਲੀ ਤੇ ਪਾਤਸ਼ਾਹੀ ਪੰਜਵੀਂ ਜੀ ਦਾ ਜੀ।
ਜੀ।
ਅਹ ਸਤਿ ਸ਼੍ਰੀ ਅਕਾਲ, ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ। ਬਾਬਾ ਜੀ, ਸ਼ੁਭ ਨਾਮ ਆਪਣਾ?
ਇੱਕ ਮਿੰਟ ਰੱਖ।
ਹਾਂਜੀ, ਰੱਖ ਦਿਓ ਜੀ। ਇਹ ਬਾਬਾ ਜੀ ਕੋਲ ਜਿਹੜਾ ਸੋਟਾ ਸਾਹਿਬ ਦੀ ਇਹ ਜਿਹੜਾ ਮੈਂ ਤੁਹਾਨੂੰ ਬਾਹਰ ਉਹਦੇ ਵਿੱਚ ਦੱਸਿਆ ਸੰਖੇਪ ਇਤਿਹਾਸ 'ਚ, ਉਹ ਹੈਗੇ ਨੇ, ਉਹਨਾਂ ਦਾ ਆਪਾਂ ਤੁਹਾਨੂੰ ਦਰਸ਼ਨ ਵੀ ਕਰਾਤੇ। ਇਹ ਬਾਬਾ ਜੀ ਇੱਥੇ ਦੇ ਨੇ ਤੇ ਆਓ ਇੱਥੇ ਸਿੰਘ ਸਾਹਿਬ ਜੀ ਨਾਲ ਆਪਾਂ ਗੱਲ ਕਰ ਲਈਏ। ਅਹ ਸਤਿ ਸ਼੍ਰੀ ਅਕਾਲ ਬਾਬਾ ਜੀ। ਬਾਬਾ ਜੀ ਖਾਲਸਾ, ਵਾਹਿਗੁਰੂ ਫਤਿਹ ਜੀ।
ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ।
ਕੀ ਸ਼ੁਭ ਨਾਮ ਬਾਬਾ ਜੀ?
ਅ, ਮੇਰਾ ਨਾਮ ਜੀ, ਪਹਿਲਾਂ ਤਾਂ ਤੁਹਾਡਾ ਧੰਨਵਾਦ ਹੈ ਜਿਹੜੇ ਸਾਡੇ ਅ, ਗੁਰੂ ਇਤਿਹਾਸਕ ਵਸਤੂਆਂ ਦੀ ਜਾਂ ਗੁਰੂ ਘਰਾਂ ਦੀ ਇੰਨੀ ਵਧੀਆ ਤੁਸੀਂ ਅ, ਇੱਕ ਉਪਰਾਲਾ ਕੀਤਾ ਵੀ ਕਿ ਸ- ਦੁਨੀਆ ਦੇ ਵਿੱਚ ਅ, ਦੱਸਣ ਨੂੰ ਅਸੀਂ ਧੰਨਵਾਦ ਕਰਦੇ ਹਾਂ ਤੁਹਾਡਾ ਜੀ, ਜੀ ਆਇਆਂ ਨੂੰ।
ਧੰਨਵਾਦ ਜੀ।
ਤੇ ਇਹ ਆਪਣੇ ਜੀ ਇਹ ਜਿਹੜਾ ਛਠਾ ਸਾਹਿਬ ਦੇ ਜਿਹਦੇ ਤੁਹਾਨੂੰ ਦਰਸ਼ਨ ਕਰਾਏ ਨੇ, ਪੰਚਮ ਪਾਤਸ਼ਾਹੀ ਸ੍ਰੀ ਗੁਰੂ ਅਰਜਨ ਦੇਵ ਜੀ ਹੱਥ 'ਤੇ ਸੋਟਾ ਰੱਖਦੇ ਸੀ।
ਜੀ।
ਇਹ ਜਦੋਂ ਗੁਰੂ ਅਰਜਨ ਦੇਵ ਜੀ ਨੇ ਸਾਡੇ ਬਾਬਾ ਸੱਚਨ ਸਾਹਿਬ ਜੀ ਨੇ, ਇਹਨਾਂ ਦੀ ਅਸੀਂ ਬਾਰ੍ਹਵੀਂ ਪੀੜ੍ਹੀ ਚੋਂ ਹਾਂ।
ਜੀ।
ਤੇ ਇਹ ਜਦੋਂ ਗੁਰੂ ਅਰਜਨ ਦੇਵ ਜੀ ਨੇ ਸੋਟਾ ਬਖਸ਼ਿਸ਼ ਕੀਤਾ, ਨਾਲ ਤਿੰਨ ਚੀਜ਼ਾਂ ਦੀ ਵਸਤੂਆਂ ਦੀ ਇਹਨਾਂ ਨੇ ਅ, ਦਿੱਤਾ ਸੀ, ਅ, ਇਹਨਾਂ ਨੂੰ ਬਖਸ਼ਿਸ਼ ਕੀਤੀ ਸੀ ਵੀ ਹਲਕਾ ਕੁੱਤਾ ਵੜ ਜੇ ਗਲ ਤੇ ਟੌਂਸਰ, ਕੋਹੜੀ ਹੋਵੇ, ਲਾ ਇਲਾਜ ਬਿਮਾਰੀ ਹੋਵੇ, ਸਿਰਫ ਦਰਸ਼ਨ ਕਰਕੇ ਹੀ ਠੀਕ ਹੋ ਜਾਂਦੇ ਆ।
ਜੀ। ਜੀ।
ਜਿਹੜੇ ਇਹ ਮੰਜਾ ਪਿਆ, ਇਹ ਭਾਈ ਲਾਲੂ ਜੀ ਦੇ ਘਰ ਸ੍ਰੀ ਗੁਰੂ ਨਾਨਕ ਦੇਵ ਜੀ ਬਾਈ ਦਿਨ ਰਹੇ ਸੀ, ਬਾਈ ਮੰਜੇ ਉਹਨਾਂ ਨੇ ਬਣਾਏ ਸੀ।
ਜੀ। ਜੀ।
ਗੁਰੂ ਅਮਰਦਾਸ ਜੀ ਨੇ ਬਾਈ ਮੰਜੇ ਫਿਰ ਬਾਈ ਸਿੱਖ ਪ੍ਰਚਾਰ ਵਾਸਤੇ ਦਿੱਤੇ ਸਿੱਖਾਂ ਨੂੰ, ਸਿੱਖੀ ਦੇ ਪ੍ਰਚਾਰ ਵਾਸਤੇ।
ਜੀ।
ਤਾਂ ਇਹ ਬਾਬਾ ਸੱਚਨ ਸਾਹਿਬ ਜੀ ਸਾਡੇ ਜਿਹੜੇ ਸਨ, ਇਹ ਗੁਰੂ ਅਮਰਦਾਸ ਜੀ ਦੇ ਲੰਗਰ ਦੇ ਵਿੱਚ ਲੱਕੜਾਂ ਦੀ ਸੇਵਾ ਕਰਿਆ ਕਰਦੇ, ਜਿਵੇਂ ਜੰਗਲ ਚੋਂ ਲੱਕੜਾਂ ਲਿਆਉਣੀਆਂ ਤੇ ਲੰਗਰ ਦਾ ਸਿਸਟਮ ਚਲਾਉਂਦੇ ਸੀ।
ਜੀ। ਜੀ। ਜੀ।
ਤੇ ਗੁਰੂ ਅਮਰਦਾਸ ਜੀ ਜਦੋਂ ਇਹਨਾਂ ਨੂੰ ਬਖਸ਼ਿਸ਼ ਕੀਤੀ, ਉਹਨਾਂ ਕਿਹਾ ਵੀ ਸਾਨੂੰ ਮਹਾਰਾਜ ਤੁਹਾਡੇ ਦਰਸ਼ਨ ਚਾਹੀਦੇ ਨੇ। ਉਹਨਾਂ ਕਿਹਾ ਵੀ ਗੁਰੂ ਕੀ ਦੁਲਵੀ ਸੀ ਨਾਲ ਪਿੰਡ ਪਾਕਿਸਤਾਨ ਦੇ ਵਿੱਚ, ਉਹ ਕਹਿੰਦੇ ਉੱਥੇ ਇੱਕ ਮੰਜੀ ਪਈ, ਉਹ ਲਿਆਓ, ਜਦੋਂ ਤੁਹਾਡਾ ਮਨ ਕਰੇ ਕਰੇਗਾ ਉਹਦੇ ਵਿੱਚ ਸਾਡੇ ਤੁਹਾਨੂੰ ਦਰਸ਼ਨ ਹੋਇਆ ਕਰਨਗੇ।
ਅੱਛਾ ਜੀ।
ਜਦੋਂ ਤੁਸੀਂ ਦਰਸ਼ਨ ਕਰਨੇ ਆ ਤਾਂ ਉਸ ਮੰਜੀ 'ਚ ਸਾਨੂੰ ਦਰਸ਼ਨ ਹੋਇਆ ਕਰਨਗੇ।
ਜੀ। ਜੀ।
ਇਹ ਤੀਜੀ ਪਾਤਸ਼ਾਹੀ ਗੁਰੂ ਅਮਰਦਾਸ ਜੀ ਨੇ ਪਹਿਲੋਂ ਪੈਰ ਦਾ ਜੋੜਾ ਦਿੱਤਾ ਜੀ। ਉਹ ਸਾਡਾ ਪਰਿਵਾਰ ਇੱਕ ਸੈਦੇ ਵਾਲੇ ਤੇ ਇੱਕ ਪੀਪਲ ਤੇ ਖਨੌਰੀ ਦੇ ਲਾਗੇ ਆ।
ਜੀ। ਅੱਛਾ ਜੀ।
ਇਹ ਫਿਰ ਸਾਡੇ ਕੋਲ ਇੱਕ ਮੰਜਾ ਸਾਹਿਬ ਤੇ ਇੱਕ ਛਟਾ ਸਾਹਿਬ, ਦੋ ਚੀਜ਼ਾਂ ਵਸਤੂਆਂ ਸਾਡੇ ਕੋਲ ਨੇ। ਇੱਕ ਦੋ ਪਰਿਵਾਰ ਵੱਧ ਗਿਆ ਤੇ ਆਪੋ ਆਪੋ ਹੋ ਗਏ, ਫਿਰ ਵਸਤੂਆਂ ਉਹਨਾਂ ਨੇ ਆਪਣੇ ਪਰਿਵਾਰ ਨੇ ਵੰਡ ਲਈਆਂ ਜਿਸ ਤਰ੍ਹਾਂ ਜਿਸ ਤਰ੍ਹਾਂ ਕਿਸੇ ਕੋਲ ਗਈਆਂ।
ਠੀਕ ਹੈ ਜੀ। ਜੀ।
ਇੱਥੇ ਹੁਣ ਸਾਨੂੰ ਬਖਸ਼ੇ ਵੀ ਹਲਕਾ ਕੁੱਤਾ ਵੜ ਜੇ ਗਲ ਤੇ ਟੌਂਸਰ ਕੋਹੜੀ ਲਾ ਇਲਾਜ ਬਿਮਾਰੀ ਜਿਹਦੀ ਕਿਸੇ ਦਾ ਕੋਈ ਇਲਾਜ ਨਹੀਂ, ਉਹ ਇੱਥੇ ਮਹਾਰਾਜ ਦੀ ਇੰਨੀ ਕਿਰਪਾ ਕਿ ਉਹ ਠੀਕ ਹੁੰਦੇ ਹਨ।
ਜੀ ਜੀ।
ਹਾਂਜੀ, ਤੇ ਇਹ ਸਾਡੇ ਕੋਲ ਅਸੀਂ ਸੇਵਾ ਸੰਭਾਲ ਸਾਡੇ ਕੋਲੇ ਗੁਰੂ ਮਹਾਰਾਜ ਨੇ ਸੇਵਾ ਲਾਈ, ਜਿੰਨਾ ਚਿਰ ਲਾਵੇਗਾ ਸੇਵਾ ਕਰਾਂਗੇ।
ਠੀਕ ਹੈ ਜੀ। ਠੀਕ ਹੈ ਜੀ।
ਤੇ ਸਾਡੇ ਆਪਦੇ ਪਰਿਵਾਰ ਕੋਲ ਹੀ ਇਹ ਸੇਵਾ ਜੀ।
ਠੀਕ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਤਰ੍ਹਾਂ ਕਿ ਸਿੰਘ ਸਾਹਿਬ ਜੀ ਨੇ ਆਪਾਂ ਨੂੰ ਦੱਸਿਆ ਵੀ ਇੱਥੇ ਹਲਕਾ ਕੁੱਤਾ, ਹੰਝੀਰਾਂ, ਜਿਵੇਂ ਗ- ਗਲੇ 'ਚ ਟੌਂਸਲ ਤੇ ਕੋਹੜ ਦੇ ਰੋਗੀ ਹੋਵੇ, ਉਹ ਬਸ ਜਿਹੜਾ ਸੋਟਾ ਸਾਹਿਬ ਦਿਖਾਇਆ ਸੀ ਉਹਦੇ ਨਾਲ ਇਹ ਦਰਸ਼ਨ ਅਹ, ਕਰਕੇ ਸੋਟਾ ਸਾਹਿਬ ਦੇ, ਤੇ ਉਹ ਜਿਹੜੀਆਂ ਬਿਮਾਰੀਆਂ ਨੇ ਉਹ ਠੀਕ ਹੋ ਜਾਂਦੀਆਂ, ਜਿਹੜੀਆਂ ਮੈਂ ਤੁਹਾਨੂੰ ਪਹਿਲਾਂ ਕਹਿ ਚੁੱਕਿਆ ਹਾਂ। ਤੇ ਆਖਰ ਵਿੱਚ ਆਪਾਂ ਹੁਣ ਚੱਲਦੇ ਹਾਂ ਜੀ, ਗੁਰੂ ਸਾਹਿਬ ਦੇ ਦਰਸ਼ਨ ਕਰ ਲਓ ਬਾਬਾ ਜੀ ਦੇ।
ਦੱਸਿਆ ਇੱਕ ਪਾਵਾ
ਹਾਂਜੀ, ਆਹ ਦੇਖੋ ਜੀ, ਜਿਹੜੀ ਮੰਜੀ ਸਾਹਿਬ ਆ ਉਹਦੇ ਆਪਾਂ ਤੁਹਾਨੂੰ ਇੱਕ ਪਾਵੇ ਦੇ ਦਰਸ਼ਨ ਕਰਾ ਰਹੇ ਹਾਂ। ਆਹ ਦੇਖੋ, ਵਾਹਿਗੁਰੂ ਵਾਹਿਗੁਰੂ। ਇਹ ਮੰਜੀ ਸਾਹਿਬ ਆ ਜੀ, ਕਿਉਂਕਿ ਇਹ ਕਾਫੀ ਬਿਰਧ ਹੋ ਚੁੱਕੇ ਨੇ। ਮੰਜੀ ਸਾਹਿਬ ਤੁਸੀਂ ਦੇਖ ਰਹੇ ਹੋ, ਇਹ ਗੁਰੂ ਨਾਨਕ ਦੇਵ ਜੀ ਦੇ ਮੰਜੀ ਸਾਹਿਬ ਨੇ ਜੀ।
ਇਹ ਗੁਰੂ ਨਾਨਕ ਦੇਵ ਜੀ ਦੀ। ਇਹ ਤੇ ਇੱਕ ਰਾਤ ਰਹੇ ਨੇ ਗੁਰੂ ਨਾਨਕ ਦੇਵ ਜੀ ਜਦੋਂ ਭਾਈ ਲਾਲੋ ਜੀ ਦੇ ਘਰ।
ਆਹ ਦੇਖੋ, ਉੱਤੇ ਕੱਪੜਾ ਬੰਨਿਆ ਹੋਇਆ ਨਾ ਮੰਜੀ ਸਾਹਿਬ ਦਾ, ਸੱਲ ਪਿਆ ਹੋਇਆ ਜੀ। ਇਹ ਪਾਵਾ ਜੀ ਮੰਜੀ ਸਾਹਿਬ ਦਾ, ਮੰਜੀ ਸਾਹਿਬ ਆ ਜੀ, ਵਿੱਚ ਉੱਤੇ ਸੋਟਾ ਸਾਹਿਬ ਬਿਰਾਜਮਾਨ ਨੇ। ਠੀਕ ਹੈ ਜੀ। ਵਾਹਿਗੁਰੂ ਜੀ, ਵਾਹਿਗੁਰੂ ਜੀ। ਹਾਂਜੀ, ਇੱਥੇ ਇੱਕ ਹੋਰ ਆਏ ਨੇ ਜਿਨ੍ਹਾਂ ਨੂੰ ਨਾ ਕੁੱਤੇ ਨੇ ਵੱਢ ਲਿਆ ਸੀਗਾ। ਆਪ ਲਾਓ, ਆਪਾਂ ਉਹਨਾਂ ਨਾਲ ਸੰਗਤ ਜੀ ਨਾਲ ਗੱਲ ਕਰਦੇ ਹਾਂ। ਵਾਹਿਗੁਰੂ ਖਾਲਸਾ ਜੀ, ਵਾਹਿਗੁਰੂ ਫਤਿਹ ਜੀ।
ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ।
ਕੀ ਸ਼ੁਭ ਨਾਮ ਆਪਣਾ ਜੀ?
ਅਜੈਬ ਸਿੰਘ।
ਅੱਛਾ, ਅ, ਕਹਿੰਦੇ ਸੀ, ਮੈਨੂੰ ਦੱਸਿਆ ਸਿੰਘ ਸਾਹਿਬ ਨੇ ਕੁੱਤੇ ਨੇ ਵੱਢ ਲਿਆ ਸੀ।
ਹਾਂਜੀ।
ਤੇ ਹੁਣ ਕਿਵੇਂ ਹੋ?
ਠੀਕ ਆ ਹੁਣ।
ਤੇ ਕਿਰਪਾ ਹੋ ਗਈ ਮਹਾਰਾਜ ਦੀ।
ਹਾਂਜੀ, ਕਿਰਪਾ ਹੋ ਗਈ। ਇੱਥੇ ਬਹੁਤ ਮਸ਼ਹੂਰੀ ਹੈ ਇਹਨਾਂ ਗੁਰਦੁਆਰਾ ਸਾਹਿਬ ਦੀ, ਇੱਥੇ ਆਉਂਦੀ ਦੁਨੀਆ ਬਹੁਤ।
ਅੱਛਾ, ਕੀ ਕੰਮ ਕਰਦੇ ਹੋ ਤੁਸੀਂ?
ਮੈਂ ਸਕਾਊਟ ਫੈਕਟਰੀ ਦਾ ਮੁਲਾਜ਼ਮ ਹਾਂ।
ਅੱਛਾ, ਮੁਲਾਜ਼ਮ ਹੋ, ਠੀਕ ਹੈ ਜੀ।
ਹਾਂਜੀ। ਹੁਣ ਇਹ ਡਿਊ- ਡਿਊਟੀ ਲਾ ਕੇ ਘਰੇ ਜਾ ਰਹੇ, ਢਾਈ ਵਜੇ ਛੁੱਟੀ ਹੋਈ ਸੀ।
ਚਲੋ ਹੁਣ ਕ- ਕਦੋਂ ਕੁ ਵੱਢਿਆ ਸੀ ਕੁੱਤੇ ਨੇ? ਅੱਛਾ ਜੀ।
ਦਸ ਮਿੰਟ ਚ ਘਰ ਨੇੜੇ ਚਲਾ ਗਿਆ। ਉਹ ਕੁੱਤੀ ਸੂਈ ਸੀ, ਕਾਲੀ ਜਿਹੀ ਕੁੱਤੀ ਸੀ।
ਠੀਕ ਹੈ ਜੀ।
ਤੇ ਉਹਨੇ ਮੈਂ ਸਗੋਂ ਉਹਨੂੰ ਨੇ ਇਹਨੂੰ ਘੂਰਿਆ ਮੈਨੂੰ ਤੇ ਮੈਂ ਉਹਨੂੰ ਏਦਾਂ ਕੀਤਾ ਤੇ ਉਹ ਇੱਕਦਮ ਮੇਰੀ ਲੱਤ ਨੂੰ ਪੈ ਗਈ।
ਅੱਛਾ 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 ਜੀ। ਉਹਨੇ ਵੱਢ ਲਿਆ। ਠੀਕ ਠੀਕ ਠੀਕ।
ਹਾਂਜੀ।
ਚਲੋ, ਕਦੋਂ ਵੱਢਿਆ ਸੀ ਇਹ?
ਇਹ ਅਜੇ ਪੰਦਰਾਂ ਵੀਹ ਮਿੰਟ ਹੋਏ ਆ।
ਅੱਛਾ, ਹੁਣੇ ਹੀ। ਚਲੋ ਵਾ- ਮਹਾਰਾਜ ਬਖਸ਼ਿਸ਼ ਕਰਨਗੇ।
ਹਾਂਜੀ ਹਾਂਜੀ ਹਾਂਜੀ।
ਚਲੋ ਠੀਕ ਆ ਜੀ, ਧੰਨਵਾਦ ਤੁਹਾਡਾ। ਖਾਲਸਾ ਵਾਹਿਗੁਰੂ ਫਤਿਹ ਜੀ।
ਵਾਹਿਗੁਰੂ।
ਇਹ ਦੇਖੋ ਸੰਗਤ ਆਈ ਹੋਈ ਹੈ ਸਾਰੀ, ਤਕਰੀਬਨ ਕਿਸੇ ਨੂੰ ਕੋਈ ਪ੍ਰੋਬਲਮ ਹੁੰਦੀ ਹੈ ਉਹ ਵੀ ਆਉਂਦੇ, ਵੈਸੇ ਮੱਥਾ ਟੇਕਣ ਵੀ ਆ ਰਹੇ ਨੇ ਤੇ ਇਸ ਤਰ੍ਹਾਂ ਇਹ ਆ ਰਹੇ ਆ ਸੰਗਤ। ਠੀਕ ਹੈ ਜੀ, ਚਲੋ ਆਓ ਆਪਾਂ ਹੁਣ ਬਾਹਰ ਨੂੰ ਚੱਲਦੇ। ਸਤਿ ਸ਼੍ਰੀ ਅਕਾਲ ਜੀ। ਚਲੋ ਮੱਥਾ ਟੇਕ ਲਈਏ ਜੀ, ਚੱਲਦੇ ਆਪਾਂ ਬਾਹਰ ਨੂੰ। ਆਓ ਜੀ ਚੱਲੀਏ ਜੀ। ਸਾਹਮਣੇ ਲੰਗਰ ਹਾਲ ਆ, ਤੁਸੀਂ ਦੇਖ ਸਕਦੇ ਹੋ ਜੀ। ਚਲੋ ਦਰਸ਼ਨ ਕਰ ਲਏ ਆ ਤੇ ਆਓ ਚੱਲੀਏ ਸੰਗਤ ਜੀ ਬਾਹਰ ਨੂੰ। ਇਹ ਮੇਨ ਗੇਟ ਆ ਜੀ। ਸੰਗਤ ਜੀ, ਮੈਂ ਗੁਰਦੁਆਰਾ ਸਾਹਿਬ ਤੋਂ ਬਾਹਰ ਆ ਗਿਆ ਹਾਂ। ਤੁਹਾਨੂੰ ਮੈਂ ਅੱਜ ਗੁਰਦੁਆਰਾ ਸਾਹਿਬ ਦੇ ਸਮਸਪੁਰਾ, ਜਿਹੜਾ ਕਿ ਜ਼ਿਲ੍ਹਾ ਪਟਿਆਲਾ, ਕਸਬਾ ਬਹਾਦਰਗੜ੍ਹ ਦੇ ਕੋਲ ਹੈ, ਤੇ ਉਹਨਾਂ ਦੇ ਅੰਦਰ ਜਿਹੜੇ ਸੇਵਾਦਾਰ ਸਾਹਿਬ ਨੇ ਉਹਨਾਂ ਦੇ ਦੱਸਣ ਮੁਤਾਬਕ ਇੱਥੇ ਕਿਸੇ ਨੂੰ ਹਲਕਾ ਕੁੱਤਾ ਵੱਢ ਜਾਵੇ ਜਾਂ ਫਿਰ ਗਲੇ 'ਚ ਹੰਜੀਰਾਂ ਹੋਣ, ਟੌਂਸਲ ਵਗੈਰਾ, ਤੇ ਕੋਹੜ ਦਾ ਇਹਨਾਂ ਨੂੰ ਕੋਹੜ ਹੋਵੇ, ਉਹ ਰੋਗੀ ਇੱਥੋਂ ਜਿਹੜਾ ਗੁਰੂ ਸਾਹਿਬ ਦਾ ਅੰਦਰ ਸੋਟਾ ਹੈ ਉਹਦੇ ਨਾਲ ਦ- ਦਰਸ਼ਨ ਕਰਕੇ ਹੀ ਸੋਟਾ ਸਾਹਿਬ ਦੇ ਸੰਗਤ ਠੀਕ ਹੁੰਦੀ ਆ। ਤੇ ਕਿਹੋ ਜਿਹੀ ਲੱਗੀ ਮੇਰੇ ਦਰਸ਼ਨ ਆਪ ਜੀ ਨੂੰ, ਮੈਨੂੰ ਕਮੈਂਟ ਵਿੱਚ ਜ਼ਰੂਰ ਦੱਸਣਾ। ਆਖਰ ਵਿੱਚ ਆਪ ਸਭ ਦਾ ਦੂਰ ਦਰਾਡਿਓਂ ਭਾਰਤ ਵਿੱਚੋਂ ਜਾਂ ਭਾਰਤ ਤੋਂ ਬਾਹਰ ਕੈਨੇਡਾ, ਅਮਰੀਕਾ, ਯੂਰਪ ਵਿੱਚੋਂ ਦੇਖ ਰਹੇ ਸਾਰੇ ਦਰਸ਼ਕਾਂ ਦਾ ਮੇਰਾ ਤਹਿ ਦਿਲੋਂ ਧੰਨਵਾਦ ਜੀ। ਆਖਰ ਵਿੱਚ ਅਗਰ ਆਪ ਜੀ ਨੂੰ ਇਹ ਦਰਸ਼ਨ ਅੱਛੇ ਲੱਗੇ, ਕਿਹੋ ਜਿਹੇ ਲੱਗੇ, ਕਮੈਂਟ ਕਰਨਾ ਤੇ ਮੇਰੇ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਰੱਬ ਰਾਖਾ।